ਜੇ ਇਹ ਵਰਿੰਦਰ ਬਰਾੜ ਦੇ ਅਣਖੀ ਗਾਣੇ ਤੇਰੀ ਸਮਝੋਂ ਬਾਹਰ ਆ, ਤਾਂ ਜਾ ਜਾ ਕੇ ਪੁੱਤ ਫੋਨ ਤੇ jethalal ਦੇਖ।
ਦੇਖੋ ਵਰਿੰਦਰ ਭਾਜੀ, ਇਹ ਤੁਸੀਂ ਬਹੁਤ ਗਲਤ ਗੱਲ ਕਹੀ ਹੈਗੀ ਵੀ ਜਾ ਜਾ ਕੇ jethalal ਦੇਖ। ਤੁਸੀਂ ਇਹ ਵੀ ਕਹਿ ਸਕਦੇ ਸੀਗੇ ਜਾ ਜਾ ਕੇ ਸ਼ਕਤੀਮਾਨ ਦੇਖ, ਉਹ ਵੀ ਸਾਲਾ ਬੁੱਝੜ ਜਿਹਾ ਸੀਗਾ। ਜਾਂ ਇਹ ਕਹਿ ਸਕਦੇ ਸੀਗੇ ਜਾ ਜਾ ਕੇ ਡੋਰੀਮੋਨ ਦੇਖ। ਆ jethalal ਨੂੰ ਦੇਖੇ ਬਿਨਾ ਸਹੁੰ ਲੱਗੇ ਸਾਡੀ ਰੋਟੀ ਜਮਾਂ ਨਹੀਂ ਲੰਘਦੀ ਹੈਗੀ। ਅਸੀਂ ਐਡੇ ਕੁ ਹੁੰਦੇ ਸੀਗੇ ਐਡੇ ਕੁ, ਹੁਣ ਦੇਖ ਲਓ ਬੋਕ ਜਿੱਡੇ ਹੋ ਗਏ, ਕਿੰਨੇ ਸਾਲ ਹੋ ਗਏ ਅਸੀਂ ਇਹਨੂੰ jethalal ਨੂੰ ਦੇਖ ਕੇ ਹੀ ਰੋਟੀ ਖਾਂਦੇ ਆਗੇ, ਇੰਨੇ ਸਾਲ ਹੋ ਗਏ। ਆਹ ਤੁਸੀਂ ਭਾਜੀ ਬਹੁਤ ਜ਼ਿਆਦਾ ਗਲਤ ਗੱਲ ਕਹੀ ਆ ਯਾਰ, ਅਸੀਂ ਤੁਹਾਡੇ ਤੋਂ ਬਹੁਤ ਨਾਰਾਜ਼ ਆਂਗੇ ਯਾਰ, ਆਹ ਗੱਲ ਨਹੀਂ ਕਹਿਣੀ ਸੀ ਤੁਸੀਂ। ਆਹ tarakmehtakaooltachasma ਦੇ ਵਿੱਚ ਬਬੀਤਾ ਆਉਣੀ, ਕੋਮਲ ਆਉਣੀ, ਮਾਧਵੀ ਆਉਣੀ, ਆ ਅੰਜਲੀ, ਦਇਆ ਆਉਣੀ, ਇੰਨੀਆਂ ਖੁਸ਼ ਪਤਾ ਕਿਉਂ ਨੇ? ਕਿਉਂਕਿ ਇਹਨਾਂ ਦੇ ਘਰੇ ਸੱਸਾਂ ਨਹੀਂ ਹੈਗੀਆਂ। ਜੇ ਕਿਤੇ ਇਹਨਾਂ ਦੇ ਘਰੇ ਸੱਸ ਹੁੰਦੀ ਨਾ, ਇਹਨਾਂ ਦਾ ਰੋਜ਼ ਹੀ ਆਪਦੀ ਸੱਸ ਨਾਲ ਜੱਫਾ ਲੱਗਿਆ ਕਰਨਾ ਸੀਗਾ, ਰੋਜ਼ ਇਹਨਾਂ ਦੇ ਘਰੇ ਕੁੱਤ ਕਲੇਸ਼ ਹੋਇਆ ਕਰਨਾ ਸੀ। ਬਬੀਤਾ ਦੀ ਸੱਸ ਬਬੀਤਾ ਨੂੰ ਕਿਹਾ ਕਰਦੀ, ਇਹ ਤੂੰ ਕਹਾਂ ਚਲੀ ਹੈ ਰੇ ਇਹ ਭੀੜੀ ਜੀ ਪਜਾਮੀ ਪਾ ਕੇ ਹੈ, ਅਰੇ ਬਾਹਰ ਉਹ ਚੰਪਕ ਲਾਲ ਹੋਣੀ ਭਿੜੇ ਹੋਣੀ ਤੁਮਕੋ ਕਿਆ ਕਹੇਂਗੇ ਵੀ ਉਹ ਅਯਰ ਕੀ ਬਹੂ ਇਤਨੀ ਜ਼ਿਆਦਾ ਚੱਕਮੀ ਹੈ, ਹੈ ਅਯਰੀ, ਅਰੇ ਇਤਨੀ ਤਾਂ ਦਾਲ ਨਹੀਂ ਥੱਲੇ ਲੱਗਦੀ ਜਿਤਨਾ ਤੂੰ ਆਪਣੀ ਜਨਾਨੀ ਕੇ ਥੱਲੇ ਲੱਗ ਗਿਆ। ਇਹ ਕੋਮਲ ਦੀ ਸੱਸ ਕੋਮਲ ਨੂੰ ਕਿਹਾ ਕਰਦੀ, ਦੇਖ ਦੇਖ ਕੈਸੇ ਖਾ ਖਾ ਕੇ ਫੁੱਲੀ ਪੜੀ ਹੈ, ਹੈ ਖਾ ਖਾ ਕੇ ਜਮਾ ਗੋਹ ਵਰਗੀ ਹੋਈ ਪੜੀ ਹੈ। ਅਰੇ ਕੋਈ ਕਾਮ ਕੂਮ ਕਰ ਲਿਆ ਕਰ, ਹੈ ਕੋਈ ਡੱਕਾ ਡੁੱਕਾ ਤੋੜ ਲਿਆ ਕਰ ਕਾਮ ਕਾ। ਅਰੇ ਡੂਢ ਬਿਸਵੇਂ ਮੈਂ ਤੁਹਾਡਾ ਘਰ ਨਹੀਂ ਹੈ, ਹੈ ਯਹਾਂ ਪਰ ਵੀ ਕੰਮ ਵਾਲੀ ਬਾਈ ਲਗਾ ਕੇ ਰੱਖੀ ਹੋਈ ਹੈ, ਖੁਦ ਕਰ ਲਿਆ ਕਰ, ਲੱਤਾਂ ਤੇਰੀਆਂ ਟੁੱਟੀਆਂ ਹੋਈਆਂ ਨੇ। ਦੇਖ ਲੈ ਕੈਸੇ ਡੂਢ ਕੁਇੰਟਲ ਵਜਨ ਕੀਤਾ ਹੋਇਆ ਢਹਿ ਜਾਣੀ ਨੇ। ਤੇ ਮਾਧਵੀ ਦੀ ਸੱਸ ਮਾਧਵੀ ਨੂੰ ਕਿਹਾ ਕਰਦੀ, ਜੋ ਸੱਤ ਪੇ ਪਾਪੜ ਸੁੱਕਣੇ ਪਏ ਹੈ ਉਹ ਕੀ ਤੇਰਾ ਬੁੜਾ ਚੱਕ ਕੇ ਲੈ ਕੇ ਆਏਗਾ, ਹੈ ਜਾ ਭੱਜ ਕੇ ਚੱਕ ਕੇ ਲੈ ਕੇ ਆ। ਉਹ ਮੌਸਮ ਦੇਖ ਲੈ ਕਿਤਨਾ ਖਰਾਬ ਹੈ, ਜੇ ਮੀਂਹ ਮੂੰਹ ਮੈਂ ਭਿੱਜ ਗਏ ਸਾਰਾ ਨੁਕਸਾਨ ਹੋ ਜਾਏਗਾ ਹਮਾਰਾ। ਨਾਲੇ ਕੇ ਨਹੀਂ ਤੂੰ ਮੇਰੇ ਮੁੰਡੇ ਸੇ ਸਾਰੀ ਦਿਹਾੜੀ ਕੰਮ ਕਰਵਾਤੀ ਰਹਤੀ ਹੈ, ਕਦੇ ਉਹ ਬੇਚਾਰਾ ਪ੍ਰੈਸ ਕਰਤਾ ਰਹਿਤਾ ਹੈ, ਕਦੇ ਉਹ ਕੱਪੜੇ ਸੀਤਾ ਰਹਿਤਾ ਹੈ, ਤੂੰ ਕਰ ਲਿਆ ਕਰ, ਤੇਰੇ ਕੀ ਹੱਥ ਟੁੱਟੇ ਨੇ। ਨੀ ਮੇਰੇ ਮੁੰਡੇ ਭਿੜੇ ਦੇ ਕੰਮ ਕਰ ਕਰਕੇ ਸਿਰ ਚੋਂ ਸਾਰੀ ਵਾਲ ਝੜ ਗਏ, ਸਿਰ ਉਹਦਾ ਐ ਹੋਇਆ ਪਿਆਗਾ ਜਿਵੇਂ ਐਂਬੂਲੈਂਸ ਦੀ ਲਾਈਟ ਹੋਵੇ। ਤੇ ਅੰਜਲੀ ਦੀ ਸੱਸ ਅੰਜਲੀ ਨੂੰ ਕਿਹਾ ਕਰਦੀ, ਰੇ ਕੀ ਨੀ ਤੂੰ ਮੇਰੇ ਮੁੰਡੇ ਮਹਿਤੇ ਨੂੰ ਇੰਨਾ ਸੁੱਕਾ ਕੀਤਾ ਪਿਆ ਗਾ, ਹੈ ਕੁਛ ਖਵਾ ਦਿਆ ਕਰ, ਸਾਰੀ ਦਿਹਾੜੀ ਡਾਈਟ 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 ਲਾ ਕੇ ਰੱਖੀ ਐ। ਕਦੇ ਇਹਨੂੰ ਮੱਖਣੀ ਖਵਾ ਦਿਆ ਕਰ, ਮਲਾਈ ਕੱਢ ਕੇ ਖਵਾ ਦਿਆ ਕਰ, ਘਿਓ ਖਵਾ ਦਿਆ ਕਰ, ਹੈਂ। ਦੇਖ ਲੈ ਵਿਚਾਰਾ ਕਿਵੇਂ ਕਮਜ਼ੋਰ ਕੀਤਾ ਪਿਆ, ਹੱਡੀਆਂ ਦਿਖਣ ਲੱਗ ਗਈਆਂ ਮੇਰੇ ਮੁੰਡੇ ਦੀਆਂ। ਜੇ ਮੇਰੇ ਮੁੰਡੇ ਨੂੰ ਅੱਜ ਤੋਂ ਬਾਅਦ ਦੇਸੀ ਘਿਓ ਨਾ ਦਿੱਤਾ, ਮੱਖਣੀ ਨਾ ਦਿੱਤੀ, ਤੇਰੀਆਂ ਮੈਂ ਗੁੱਤਨੀਆਂ ਫੜ ਕੇ ਗੁੱਤਾਂ ਤੋਂ ਐਂ ਘੁਮਾ ਦੂੰ ਜਿਵੇਂ ਮਧਾਣੀ ਰੜਕਦੇ ਹੁੰਦੇ ਆਗੇ।